ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਿਨਾਂ ਐਨਓਸੀ ਤੋਂ ਰਸਤੀਆਂ ਦਾ ਵਾਅਦਾ ਕੀਤਾ ਸੀ ਐਨਓਸੀ ਵਾਲੀ ਸ਼ਰਤ ਨੂੰ ਹਟਾ ਦਿੱਤਾ ਗਿਆ ਉਹਦੇ ਲਈ ਨੋਟੀਫਿਕੇਸ਼ਨ ਸਾਡੇ ਦੋਨਾਂ ਡਿਪਾਰਟਮੈਂਟਾਂ ਵੱਲੋਂ ਪੋਸਟਿੰਗ ਅਤੇ ਰੈਵਨਿਊ ਡਿਪਾਰਟਮੈਂਟ ਤੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੋ ਪੰਜਾਬ ਵਾਸੀਆਂ ਨੂੰ ਮੁਬਾਰਕਬਾਦ ਵੀ ਹੈ ਕਿਉਂਕਿ ਪਿਛਲੀਆਂ ਸਰਕਾਰਾਂ ਪਿਛਲੀਆਂ ਪਾਰਟੀਆਂ ਦੀਆਂ ਸਰਕਾਰਾਂ ਜਿਹੜੀਆਂ ਲਾਰੇ ਲਾ ਕੇ ਝੂਠ ਰੋੜ ਕੇ ਲੋਕਾਂ ਨੂੰ ਗੁੰਮਰਾਹ ਕਰਦੀ ਐ ਸੋ ਪਹਿਲੀ ਸਰਕਾਰ ਆ ਜਿਹਨੇ ਆਪਣਾ ਕੀਤੇ ਹੋਏ ਹਰ ਵਾਦਾ ਪੂਰਾ ਕੀਤਾ ਸੋ ਐਨਓਸੀ ਵਾਲੀ ਸੱਤ ਨੂੰ ਹਟਾਉਣ ਦਾ ਵੀ ਵਾਦਾ ਕੀਤਾ ਸੀ ਉਹ ਵੀ ਕੱਲ ਤੋਂ ਨੋਟੀਫਿਕੇਸ਼ਨ ਚਾਲੂ ਹੋ ਗਿਆ 1 ਦਸੰਬਰ ਤੋਂ ਲੈ ਕੇ 28 ਫਰਵਰੀ ਤੱਕ ਇਹ ਆਪਣੀਆਂ ਸਲੇ ਭੈਣ ਭਰਾਵਾਂ ਦੀਆਂ ਪੰਜਾਬ ਵਾਸੀਆਂ ਦੀਆਂ ਅਰਜ਼ੀਆਂ ਪੈਂਡਿੰਗ ਆ ਉਹ ਜ਼ਰੂਰ ਕਰਵਾ ਲਨ ਸੋ ਪੂਰੇ ਪੰਜਾਬ ਵਾਸੀਆਂ ਲਈ ਜਿੱਥੇ ਖੁਸ਼ਖਬਰੀ ਹੈ ਸੋ ਉੱਥੇ ਆਪਣੇ ਡਿਪਾਰਟਮੈਂਟ ਦੇ ਡੀਸੀ ਸਾਹਿਬਾਨਾਂ ਨੂੰ ਸਾਰੇ ਪੰਜਾਬ ਦੇ ਡੀਸੀ ਸਾਹਿਬਾਨਾਂ ਨੂੰ ਤਹਿਸੀਲਦਾਰ ਸਾਹਿਬਾਨਾਂ ਨੂੰ ਕਿ ਨਾ ਨੱਤਾ ਦਿੱਤੀਆਂ ਗਈਆਂ ਕਿ ਇਹ ਨੋਟੀਫਿਕੇਸ਼ਨ ਤੇ ਕੰਮ ਕੀਤਾ ਜਾਵੇ ਤੇ ਜਿਹੜੀਆਂ ਲੋਕਾਂ ਦੀਆਂ ਰਿਸ਼ਤੀਆਂ ਉਹ ਨਾਲ ਦੀ ਨਾਲ 1 ਦਸੰਬਰ ਤੋਂ ਚੱਲੂ ਕੀਤੀਆਂ ਜਾਣ ਸੋ ਮੈਂ ਪੂਰੇ ਪੰਜਾਬ ਵਾਸੀਆਂ ਨੂੰ ਧੰਨਵਾਦ ਕਰਦਾ ਤੇ ਮੁਬਾਰਕਵਾਹ ਦਿੰਦਾ ਕਿ ਇਸ ਨੋਟੀਫਿਕੇਸ਼ਨ ਦਾ ਵੱਧ ਤੋਂ ਵੱਧ ਫਾਇਦਾ